ਪੰਜਾਬ ਦੀ ਚਰਚਿਤ ਦਰਦਨਾਕ ਦਾਸਤਾਨ ਜੱਸੀ ਮਿੱਠੂ ਦੀ ਕਹਾਣੀ 'ਤੇ ਆਧਾਰਿਤ ਤਰਸੇਮ ਸਿੰਘ ਦੀ ਪੰਜਾਬੀ ਫ਼ਿਲਮ ਡੀਅਰ ਜੱਸੀ ਨੂੰ ਮਿਲਿਆ ਸਿਲਵਰ ਯੂਜ਼ਰ ਅਵਾਰਡ। ਇਸ ਦੀ ਕਹਾਣੀ ਪੰਜਾਬ ਵਿੱਚ ਆਨਰ ਕਿਲਿੰਗ ਦੀਆਂ ਸੱਚੀਆਂ ਘਟਨਾਵਾਂ 'ਤੇ ਆਧਾਰਿਤ ਹੈ। ਤੁਸੀਂ ਦੇਖਿਆ ਹੋਣਾ ਹੈ ਕਿ ਪੰਜਾਬ ਦੇ ਵਿੱਚ ਜੱਸੀ ਤੇ ਮਿੱਠੂ ਦੀ ਕਹਾਣੀ ਕਾਫੀ ਚਰਚਾ ਦਾ ਵਿਸ਼ਾ ਬਣੀ ਸੀਗੀ। ਇਹ ਉਹੀ ਜੱਸੀ ਹੈ ਜਿਸ ਨੂੰ ਕਤਲ ਕਰਵਾ ਦਿੱਤਾ ਗਿਆ ਸੀ ਉਸ ਦੀ ਮਾਂ ਤੇ ਮਾਮੇ ਦੇ ਵੱਲੋਂ। ਤਾਂ ਭਾਰਤੀ ਮੂਲ ਦੇ ਕੈਨੇਡੀਅਨ ਫਿਲਮਸਾਜ਼ ਤਰਸੇਮ ਸਿੰਘ ਦੀ ਪੰਜਾਬੀ ਫ਼ਿਲਮ ਡੀਅਰ ਜੱਸੀ ਨੂੰ ਸਾਊਦੀ ਅਰਬ ਦੇ ਜੇਦਾਹ 'ਚ ਹੋਏ ਤੀਜੇ Red Sea International Film Festival 'ਚ ਦੂਜੇ ਸਭ ਤੋਂ ਵੱਡੇ ਅਵਾਰਡ ਸਿਲਵਰ ਯੂਜ਼ਰ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਆ, ਜਿਸ ਤਹਿਤ ਉਸ ਨੂੰ 30,000 ਦਾ ਨਗਦ ਇਨਾਮ ਵੀ ਮਿਲਿਆ ਹੈ, ਡਾਲਰ ਦਿੱਤੇ ਗਏ ਨੇ। ਔਰ ਇਹ ਫਿਲਮ ਜਸਵਿੰਦਰ ਕੌਰ ਸਿੱਧੂ ਦੀ ਜ਼ਿੰਦਗੀ ਦੀ ਸੱਚੀ ਕਹਾਣੀ 'ਤੇ ਆਧਾਰਿਤ ਹੈ। ਡੀਅਰ ਜੱਸੀ ਨੂੰ OMG 2 ਦੇ ਨਿਰਦੇਸ਼ਕ ਅਮਿਤ ਰਾਏ ਨੇ ਲਿਖਿਆ ਆ। ਇਹ ਟੀ ਸੀਰੀਜ਼ ਦੇ ਭੂਸ਼ਣ ਕੁਮਾਰ, ਵਿਕਾਊ ਫਿਲਮਜ਼ ਦੇ ਵਿਪੁਲ ਸ਼ਾਹ ਅਤੇ ਹੋਰਾਂ ਦੁਆਰਾ ਤਿਆਰ ਕੀਤੀ ਗਈ ਹੈ। ਇਹ ਫਿਲਮ ਕੈਨੇਡਾ ਤੋਂ ਜਸਵਿੰਦਰ ਕੌਰ ਸਿੱਧੂ ਦੀ ਸੱਚੀ ਕਹਾਣੀ 'ਤੇ ਆਧਾਰਿਤ ਹੈ, ਜੋ ਪੰਜਾਬ ਆ ਕੇ ਇੱਕ ਗਰੀਬ ਨੀਵੀਂ ਜਾਤ ਦੇ ਲੜਕੇ ਨਾਲ ਪਿਆਰ ਕਰਦੀ ਸੀ। ਬਾਅਦ ਵਿੱਚ ਕਾਫੀ ਜੱਦੋ-ਜਹਿਦ ਤੋਂ ਬਾਅਦ ਉਹਨਾਂ ਨੇ ਕੋਰਟ ਵਿੱਚ ਵਿਆਹ ਕਰਵਾ ਲਿਆ ਸੀ, ਪਰ ਉਸਦੇ ਪਰਿਵਾਰ ਵਾਲੇ ਨਹੀਂ ਮੰਨੇ। ਆਖਰਕਾਰ ਪਰਿਵਾਰ ਵੱਲੋਂ ਸੁਪਾਰੀ ਦੇ ਕੇ ਦੋਹਾਂ ਦਾ ਕਤਲ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੇ ਵਿੱਚ ਜੱਸੀ ਇਸ ਦੁਨੀਆ ਤੋਂ ਜਾ ਚੁੱਕੀ ਹੈ, ਜਦੋਂ ਕਿ ਮਿੱਠੂ ਅਜੇ ਵੀ ਜਿਉਂਦਾ ਹੈ। ਇਹ ਇੱਕ ਸੱਚੀ ਪ੍ਰੇਮ ਕਹਾਣੀ ਦਾ ਦੁਖਦਾਈ ਅੰਤ ਹੈ, ਜਿਸ ਵਿੱਚ ਇੱਕ ਅਮੀਰ ਉੱਚ ਜਾਤੀ ਦੀ ਕੁੜੀ ਇੱਕ ਗਰੀਬ ਨੀਵੀਂ ਜਾਤ ਦੇ ਲੜਕੇ ਨਾਲ ਵਿਆਹ ਕਰਦੀ ਹੈ ਅਤੇ ਦੋਵਾਂ ਦਾ ਇਸ ਤਰੀਕੇ ਬੁਰਾ ਹਸ਼ਰ ਕੀਤਾ ਜਾਂਦਾ ਆ ਕਿ ਜਿਸ ਦੇ ਵਿੱਚ ਜੱਸੀ ਜਿਹੜੀ ਹੈ ਉਸ ਦੇ ਕਤਲ ਦੀ ਕਹਾਣੀ ਅੱਜ ਵੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇਹ ਇੱਕ ਸੱਚੀ ਕਹਾਣੀ ਦਾ ਦੁਖਦਾਈ ਅੰਤ ਹੈ, ਜਿਸ ਵਿੱਚ ਇੱਕ ਅਮੀਰ ਉੱਚ ਜਾਤ ਦੀ ਕੁੜੀ ਇੱਕ ਗਰੀਬ ਨੀਵੀਂ ਜਾਤ ਦੇ ਲੜਕੇ ਨਾਲ ਵਿਆਹ ਕਰਦੀ ਹੈ ਤੇ ਦੋਵਾਂ ਦੇ ਉੱਤੇ ਕਾਤਲਾਨਾ ਹਮਲਾ ਉਹਨਾਂ ਦੇ ਪਰਿਵਾਰਾਂ ਵੱਲੋਂ ਕਰਵਾਇਆ ਜਾਂਦਾ ਆ, ਜਿਸ ਦੇ ਵਿੱਚ ਜੱਸੀ ਮਾਰੀ ਜਾਂਦੀ ਹੈ। ਇਸ ਫਿਲਮ ਦੇ ਨਿਰਦੇਸ਼ਕ ਤਰਸੇਮ ਸਿੰਘ ਨੇ ਵਿਲੀਅਮ ਸ਼ੇਕਸਪੀਅਰ ਦੇ ਮਸ਼ਹੂਰ ਨਾਟਕ ਰੋਮੀਓ ਜੂਲੀਅਟ ਤੋਂ ਮੂਲ ਪ੍ਰੇਰਨਾ ਲੈ ਕੇ ਪੰਜਾਬ ਵਿੱਚ ਇੱਕ ਸੱਚੀ ਦੁਖਦਾਈ ਪ੍ਰੇਮ ਕਹਾਣੀ ਦੀ ਸਿਰਜਣਾ ਕੀਤੀ ਹੈ। ਫਿਲਮ ਦੀ ਸ਼ੁਰੂਆਤ ਪੰਜਾਬ ਦੇ ਇੱਕ ਵਿਸ਼ਾਲ ਹਰਿਆਵਲ ਖੇਤਰ ਵਿੱਚ ਦੋ ਲੋਕ ਗਾਇਕਾਂ ਦੇ ਗਾਉਣ ਨਾਲ ਹੁੰਦੀ ਹੈ। ਇਹ ਦੋਵੇਂ ਬੁੱਲ੍ਹੇ ਸ਼ਾਹ ਦਾ ਗੀਤ ਗਾ ਰਹੇ ਨੇ, ਜਿਸ ਵਿੱਚ ਉਹ ਕਹਿੰਦੇ ਨੇ ਕਿ ਭਾਵੇਂ ਮੰਦਰ ਜਾਂ ਮਸਜਿਦ ਤੋੜੋ, ਪਰ ਪਿਆਰ ਕਰਨ ਵਾਲੇ ਦਿਲ ਨਾ ਤੋੜੋ। ਦੇਖੋ ਇਸ ਫਿਲਮ ਦੀ ਝਲਕ।
ਘੁੰਮ ਗਈ ਸਾਰੇ ਪਾਸੇ ਹੀ।
Love you.
ਠੀਕ ਹੈ ਜੀ।
I can't live without you.
ਹੁਣ ਕੀ ਕਰਤਾ?
ਕੁਛ ਨਹੀਂ ਕੀਤੀ, ਉਹ ਰੋਈ ਜਾਂਦੀ ਸੀ, ਮੈਂ ਚੁੱਪ ਕਰਾਉਂਦੀ।
ਤਾਂ ਇਸ ਫਿਲਮ ਦੇ ਵਿੱਚ ਮਿੱਠੂ ਦਾ ਕਿਰਦਾਰ ਯੁਗਮ ਸੂਦ ਨੇ ਅਤੇ ਜੱਸੀ ਦਾ ਕਿਰਦਾਰ ਪਾਵਿਆ ਸਿੱਧੂ ਨੇ ਨਿਭਾਇਆ, ਜਦੋਂ ਕਿ ਇਸ ਤੋਂ ਇਲਾਵਾ ਬਲਜਿੰਦਰ ਕੌਰ ਅਤੇ ਸੁਨੀਤਾ ਤੇਰ ਅਤੇ ਹੋਰ ਕਲਾਕਾਰਾਂ ਨੇ ਵੀ ਅਦਾਕਾਰੀ ਕੀਤੀ ਹੈ। ਦੋ ਪ੍ਰੇਮੀਆਂ ਜੱਸੀ ਅਤੇ ਮਿੱਠੂ, ਭਾਵ ਯੁਗਮ ਸੂਦ ਅਤੇ ਪਾਵਿਆ ਸਿੱਧੂ ਦੇ ਕਤਲ ਤੋਂ ਬਾਅਦ ਫਿਲਮ ਉਹਨਾਂ ਹੀ ਦੋ ਲੋਕ ਗਾਇਕਾਂ ਦੇ ਗੀਤਾਂ ਨਾਲ ਖਤਮ ਹੁੰਦੀ ਹੈ। ਸਭ ਨੂੰ ਪਤਾ ਆ ਕਿ ਕਤਲ ਕਿਸ ਨੇ ਕੀਤਾ, ਪਰ ਅਜੇ ਵੀ 22 ਸਾਲਾਂ ਤੋਂ ਮੁਕੱਦਮਾ ਚੱਲ ਰਿਹਾ ਹੈ ਤੇ ਕੋਈ ਸਜ਼ਾ ਨਹੀਂ ਦਿੱਤੀ ਗਈ ਹੈ। ਤਰਸੇਮ ਸਿੰਘ ਨੇ ਬਹੁਤ ਸਾਰੇ ਦ੍ਰਿਸ਼ਾਂ ਨੂੰ ਕਲਾਤਮਿਕ ਢੰਗ ਨਾਲ ਫਿਲਮਾਇਆ ਹੈ, ਜਿਵੇਂ ਕਿ ਜੱਸੀ ਅਤੇ ਮਿੱਠੂ ਪੰਜਾਬ ਦੇ ਪਿੰਡ ਵਿੱਚ ਆਪੋ ਆਪਣੇ ਘਰਾਂ ਦੀਆਂ ਛੱਤਾਂ ਤੋਂ ਇੱਕ ਦੂਜੇ ਨੂੰ ਦੇਖਦੇ ਨੇ। ਇਹ ਦ੍ਰਿਸ਼ ਸ਼ੇਕਸਪੀਅਰ ਦੇ ਰੋਮੀਓ ਜੂਲੀਅਟ ਵਿੱਚ ਬਾਲਕੋਨੀ ਦੇ ਦ੍ਰਿਸ਼ ਦਾ ਸੰਕੇਤ ਕਰਦਾ ਆ। ਇੱਕ ਦੂਜੇ ਨੂੰ ਲੱਭਣ ਦੇ ਜੋਸ਼ ਤੋਂ ਵੱਧ ਦੋਵੇਂ ਪ੍ਰੇਮੀ ਇੱਕ ਸਨਮਾਨਜਨਕ ਜੀਵਨ ਜਿਉਣ ਲਈ ਅਸਾਧਾਰਨ ਠਰਮਾ ਅਤੇ ਹੌਸਲਾ ਦਿਖਾਉਂਦੇ ਨੇ। ਫਿਲਮ ਦਾ ਨਿਰਮਾਣ ਸਾਦਾ ਅਤੇ ਯਥਾਰਥਵਾਦੀ ਹੈ। ਹਰ ਦ੍ਰਿਸ਼ ਸਾਦਗੀ ਨਾਲ ਵਾਪਰਦਾ ਆ। ਦੂਜੇ ਪਾਸੇ ਜਦੋਂ ਜੱਸੀ ਦਾ ਕਤਲ ਹੁੰਦਾ ਹੈ ਤਾਂ ਉਸ ਤੋਂ ਬਾਅਦ ਮਿੱਠੂ ਦੀ ਗ੍ਰਿਫਤਾਰੀ ਵੀ ਹੁੰਦੀ ਹੈ। ਪੁਲਿਸ ਰਿਸ਼ਵਤ ਲੈ ਕੇ ਇਸ ਮਾਮਲੇ ਨੂੰ ਕਾਫੀ ਪੇਚੀਦਾ ਰੱਖਦੀ ਹੈ ਅਤੇ ਹਮੇਸ਼ਾ ਵੱਡੇ ਅਪਰਾਧੀਆਂ ਦੀ ਸੇਵਾ ਵਿੱਚ ਲੱਗੀ ਰਹਿੰਦੀ ਹੈ। ਇਹ ਵੀ ਇਸ ਦੇ ਵਿੱਚ ਦਿਖਾਇਆ ਗਿਆ ਆ। ਫਿਲਮ ਦੀ ਖਾਸੀਅਤ ਇਹ ਹੈ ਕਿ ਤਰਸੇਮ ਸਿੰਘ ਨੇ ਆਖਰੀ ਵਹਿਸ਼ੀਆਨਾ ਸੀਨ ਬਣਾਇਆ, ਜਿਸ ਵਿੱਚ ਇੱਥੇ ਪ੍ਰੇਮੀ ਦਾ ਕਤਲ ਹੋ ਜਾਂਦਾ ਆ ਬਿਨਾਂ ਸਨਸਨੀ ਦੇ। ਫਿਲਮ ਕਲਾਈਮੈਕਸ 'ਤੇ ਪਹੁੰਚਣ ਤੋਂ ਪਹਿਲਾਂ ਕਈ ਮਜ਼ੇਦਾਰ ਦ੍ਰਿਸ਼ਾਂ ਨਾਲ ਭਰੀ ਹੋਈ ਹੈ। ਉਂਝ ਹਰ ਥਾਂ ਕਾਫਕਾ ਦਾ ਸੁਪਨਾ ਮੌਜੂਦ ਹੈ, ਜੋ ਅਗਲੇ ਪਲ ਕਿਸੇ ਅਣਸੁਖਾਵੇਂ ਹੋਣ ਦਾ ਪ੍ਰਭਾਵ ਦਿੰਦਾ ਹੈ। ਲੇਖਕ ਅਮਿਤ ਰਾਏ ਨੇ ਜੱਸੀ ਅਤੇ ਮਿੱਠੂ ਦੀਆਂ ਛੋਟੀਆਂ-ਛੋਟੀਆਂ ਘਟਨਾਵਾਂ ਨੂੰ ਵੀ ਧਿਆਨ ਵਿੱਚ ਰੱਖਿਆ। ਵਿਆਹ ਵਾਲੀ ਰਾਤ ਨੂੰ ਬਿਸਤਰੇ ਉੱਤੇ ਖੂਨ ਦੇ ਧੱਬੇ ਦਿਖਾਈ ਦਿੰਦੇ ਨੇ। ਜਦੋਂ ਰੂਮ ਸਰਵਿਸ ਵੇਟਰ ਦਾ ਦਰਵਾਜ਼ਾ ਖੜਕਾਇਆ ਜਾਂਦਾ ਹੈ ਤਾਂ ਪ੍ਰੇਮੀਆਂ ਦਾ ਡਰ ਜਾਣਾ ਸੁਭਾਵਿਕ ਹੈ। ਇਸੇ ਤਰ੍ਹਾਂ ਠੰਡੀ ਅੱਧੀ ਰਾਤ ਵਿੱਚ ਆਪਣੇ ਦੋਸਤ ਦੇ ਪੀਸੀਓ ਦੇ ਬਾਹਰ ਕੈਨੇਡਾ ਤੋਂ ਜੱਸੀ ਦੇ ਸੱਦੇ ਦਾ ਮਿੱਠੂ ਦਾ ਇੰਤਜ਼ਾਰ ਵੀ ਦਿਲਕਸ਼ ਹੈ। ਕੁੱਲ ਮਿਲਾ ਕੇ ਇਸ ਫਿਲਮ ਦੀ ਸਾਰੀ ਟੀਮ ਅਤੇ ਇਸ ਫਿਲਮ ਦੇ ਨਿਰਦੇਸ਼ਕ ਤਰਸੇਮ ਸਿੰਘ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਜੱਸੀ ਮਿੱਠੂ ਦੀ ਪ੍ਰੇਮ ਕਹਾਣੀ ਨੂੰ ਇਸ ਫਿਲਮ ਦੇ ਜ਼ਰੀਏ ਪੂਰੀ ਦੁਨੀਆ ਤੱਕ ਪਹੁੰਚਾਉਣ ਦਾ ਉਪਰਾਲਾ ਕੀਤਾ ਹੈ।